ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ subscribe, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਤੇ ਲਓ ਜੀ, ਆਪਾਂ ਇੱਕ ਕੁੰਡਾ ਤਾਰਿਆ, ਪੰਜ ਕੁੰਡੇ ਆਪਾਂ ਸਿੱਧੇ ਬਣਾਵਾਂਗੇ। ਇੱਕ, ਦੋ, ਤਿੰਨ, ਚਾਰ, ਪੰਜ ਕੁੰਡੇ ਆਪਾਂ ਸਿੱਧੇ ਬਣਾਏ। ਇੱਕ ਕੁੰਡਾ ਆਪਾਂ ਤਾਰਾਂਗੇ, ਇੱਕ ਕੁੰਡਾ ਫਿਰ ਆਪਾਂ ਬਣਾ ਲਵਾਂਗੇ, ਫਿਰ ਇੱਕ ਕੁੰਡਾ ਤਾਰਾਂਗੇ, ਫਿਰ ਬਣਾਵਾਂਗੇ ਇੱਕ, ਦੋ, ਤਿੰਨ, ਚਾਰ, ਪੰਜ ਕੁੰਡੇ ਫਿਰ ਆਪਾਂ ਬਣਾ ਲਏ ਜੀ। ਤੇ ਹੁਣ ਆਪਾਂ ਇੱਕ ਵਾਰੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਆਪਾਂ ਆਹ ਕੁੰਡਾ ਛੱਡ ਕੇ ਦੋ, ਚਾਰ, ਛੇ ਤੇ ਅੱਠ, ਆਪਣੇ ਇੱਥੋਂ ਤੱਕ ਦੇ ਅੱਠ ਕੁੰਡੇ ਹੋ ਗਏ। ਅਗਲੇ ਪੰਜ ਕੁੰਡੇ ਆਪਣੇ ਇਸ ਡਿਜ਼ਾਈਨ ਦੇ ਹੋ ਗਏ। ਪੰਜ ਕੁੰਡੇ ਬਣਾ ਲਏ ਆਪਾਂ ਸਿੱਧੇ, ਇੱਕ ਕੁੰਡਾ ਤਾਰਾਂਗੇ, ਇੱਕ ਕੁੰਡਾ ਬਣਾਵਾਂਗੇ, ਫਿਰ ਤੋਂ ਇੱਕ ਕੁੰਡਾ ਉਤਾਰ ਲਾਂਗੇ। ਲਾਸਟ ਤੇ ਆਪਣੇ ਕੋਲੇ ਹੈਗੇ ਜੀ ਪੰਜ ਕੁੰਡੇ, ਇਹਨਾਂ ਨੂੰ ਆਪਾਂ ਸਿੱਧੇ ਬਣਾ ਲਾਂਗੇ ਤੇ ਲਾਸਟ ਵਾਲਾ ਵੀ ਆਪਾਂ ਸਿੱਧਾ ਬਣਾ ਲਵਾਂਗੇ। ਇਹਦੇ ਸਣੇ ਆਪਣੇ ਕੋਲੇ ਛੇ ਕੁੰਡੇ ਹੈ। ਉਲਟੀ ਸਾਈਡ ਆ ਗਈ ਜੀ। ਆਪਾਂ ਫਸਟ ਕੁੰਡਾ ਆਪਾਂ ਤਾਰਿਆ, ਪੰਜ ਕੁੰਡੇ ਆਪਾਂ ਸਿੱਧੇ ਬਣਾਵਾਂਗੇ ਜੀ। ਉਲਟੀ ਸਾਈਡ ਤੋਂ ਵੀ ਆਪਾਂ ਪੰਜ ਕੁੰਡੇ ਸਿੱਧੇ ਬਣਾਵਾਂਗੇ। ਧਾਗਾ ਆਪਣੇ ਵੱਲ ਕਰਾਂਗੇ, ਜਿਹੜਾ ਕੁੰਡਾ ਆਪਾਂ ਤਾਰਿਆ ਸੀ ਇਹਨੂੰ ਆਪਾਂ ਉਤਾਰ ਲੈਣਾ। ਧਾਗਾ ਪਿੱਛੇ ਕਰਕੇ ਜਿਹੜਾ ਕੁੰਡਾ ਆਪਾਂ ਬਣਾਇਆ ਸੀ ਉਹਨੂੰ ਆਪਾਂ ਸਿੱਧਾ ਬਣਾ ਲੈਣਾ। ਫਿਰ ਅਗਲਾ ਕੁੰਡਾ ਤਾਰਾਂਗੇ, ਪੰਜ ਕੁੰਡੇ ਆਪਾਂ ਸਿੱਧੇ ਬਣਾ ਲਵਾਂਗੇ। ਫਿਰ ਧਾਗਾ ਆਪਣੇ ਵੱਲ ਕਰਾਂਗੇ, ਜਿਹੜਾ ਕੁੰਡਾ ਆਪਾਂ ਤਾਰਿਆ ਸੀ ਉਹਨੂੰ ਉਤਾਰ ਲਵਾਂਗੇ, ਜਿਹੜਾ ਬਣਾਇਆ ਸੀ ਉਹਨੂੰ ਆਪਾਂ ਸਿੱਧਾ ਬਣਾ ਦੇਵਾਂਗੇ ਕੁੰਡੇ ਨੂੰ। ਫਿਰ ਅਗਲਾ ਕੁੰਡਾ ਤਾਰ ਕੇ ਪੰਜ ਕੁੰਡੇ ਆਪਾਂ ਫਿਰ ਤੋਂ ਸਿੱਧੇ ਬਣਾ ਲਵਾਂਗੇ। ਲਾਸਟ ਵਾਲਾ ਕੁੰਡਾ ਆਪਾਂ ਉਲਟਾ ਬਣਾ ਲਵਾਂਗੇ। ਸਿੱਧੇ ਪਾਸੇ ਆ ਗਏ ਜੀ। ਆਪਾਂ ਇੱਕ ਕੁੰਡਾ ਤਾਰਿਆ, ਪੰਜ ਕੁੰਡੇ ਆਪਾਂ ਫਿਰ ਤੋਂ ਸਿੱਧੇ ਬਣਾਵਾਂਗੇ। ਪੰਜ ਕੁੰਡੇ ਬਣਾ ਲਏ ਜੀ। ਆਹ ਕੁੰਡਾ ਆਪਾਂ ਤਾਰਿਆ ਸੀਗਾ, ਇਹਨੂੰ ਆਪਾਂ ਉਤਾਰ ਦਾਂਗੇ ਤੇ ਜਿਹੜਾ ਪਹਿਲਾਂ ਆਪਾਂ ਬਣਾਇਆ ਸੀ ਕੁੰਡਾ ਉਧਰੋਂ ਸਿੱਧਾ, ਇੱਧਰੋਂ ਵੀ ਉਹਨੂੰ ਆਪਾਂ ਸਿੱਧਾ ਬਣਾ ਲਵਾਂਗੇ। ਜਿਹੜਾ ਆਪਾਂ ਤਾਰੇ ਸੀ ਉਹਨੂੰ ਫੇਰ ਤਾਰ ਦੇਵਾਂਗੇ। ਪੰਜ ਕੁੰਡੇ ਆਪਾਂ ਫਿਰ ਤੋਂ ਸਿੱਧੇ ਬਣਾ ਲਵਾਂਗੇ।
ਫਿਰ ਤੋਂ ਆਹ ਕੁੰਡਾ ਤਾਰਾਂਗੇ, ਇੱਕ ਕੁੰਡਾ ਬਣਾ ਲਵਾਂਗੇ ਸਿੱਧਾ, ਇੱਕ ਕੁੰਡਾ ਫਿਰ ਤਾਰਾਂਗੇ। ਅਗਲੇ ਪੰਜ ਕੁੰਡੇ ਆਪਾਂ ਫਿਰ ਸਿੱਧੇ ਬਣਾ ਲਵਾਂਗੇ। ਲਾਸਟ ਵਾਲਾ ਕੁੰਡਾ ਵੀ ਆਪਾਂ ਸਿੱਧਾ ਬਣਾ ਲਵਾਂਗੇ। ਉਲਟੀ ਸਾਈਡ ਆ ਗਏ। ਇਹ ਆਪਣੀ ਹੈਗੀ ਹੈ ਜੀ ਚੌਥੀ ਸਿਲਾਈ ਤੇ ਇਹਨੂੰ ਆਪਾਂ ਪੰਜ ਕੁੰਡੇ, ਇੱਕ ਕੁੰਡਾ ਤਾਰ ਕੇ ਪੰਜ ਕੁੰਡੇ ਸਿੱਧੇ ਬਣਾਵਾਂਗੇ। ਜਿਹੜਾ ਕੁੰਡਾ ਆਪਾਂ ਤਾਰਿਆ ਸੀ ਉਹਨੂੰ ਆਪਾਂ ਫਿਰ ਤੋਂ ਤਾਰ ਲੈਣਾ, ਵਿੱਚ ਵਾਲਾ ਕੁੰਡਾ ਆਪਾਂ ਸਿੱਧਾ ਬਣਾ ਲਵਾਂਗੇ। ਆਹ ਕੁੰਡਾ ਫਿਰ ਤੋਂ ਤਾਰ ਲਵਾਂਗੇ, ਫਿਰ ਪੰਜ ਕੁੰਡੇ ਸਿੱਧੇ। ਅਗਲਾ ਕੁੰਡਾ ਫਿਰ ਆਪਾਂ ਤਾਰ ਕੇ ਵਿੱਚ ਵਾਲਾ ਕੁੰਡਾ ਬਣਾ ਲਿਆ, ਆਹ ਵਾਲਾ ਕੁੰਡਾ ਫਿਰ ਤਾਰ ਦਾਂਗੇ। ਧਾਗਾ ਆਪਣੇ ਵੱਲ ਕਰਕੇ ਕੁੰਡਾ ਤਾਰ ਲਿਆ ਤੇ ਬਾਕੀ ਦੇ ਪੰਜ ਕੁੰਡੇ ਆਪਾਂ ਫਿਰ ਤੋਂ ਸਿੱਧੇ ਬਣਾ ਲਵਾਂਗੇ। ਲਾਸਟ ਵਾਲਾ ਕੁੰਡਾ ਆਪਾਂ ਉਲਟਾ ਬਣਾ ਦਾਂਗੇ। ਹੁਣ ਆਪਾਂ ਦੇਖੋ ਜੀ ਇਹ ਸਿਲਾਈ ਬਣਾਵਾਂਗੇ ਪੂਰੀ ਸਿੱਧੀ। ਹੁਣ ਆਪਾਂ ਇੱਥੇ ਕੁਛ ਵੀ ਨਹੀਂ ਕਰਨਾ ਹੈਗਾ। ਹੁਣ ਆਪਾਂ ਸਿੱਧੇ ਆ ਜਿਹੜੇ ਕੁੰਡੇ ਤਾਰੇ ਸੀ ਆਪਾਂ ਉਹ ਵੀ ਬਣਾ ਲੈਣੇ ਆ, ਸਿੱਧੇ ਬਣਾ ਲੈਣੇ ਆ। ਇੱਥੇ ਧਾਗਾ ਆਪਾਂ ਭੁੱਲ ਗਏ ਸੀ, ਇੱਧਰ ਹੀ ਰੱਖ ਲਿਆ ਸੀ, ਤਾਂ ਆਪਾਂ ਉਹ ਧਾਗਾ ਪਿੱਛੇ ਕਰ ਦਿੱਤਾ ਤੇ ਇਹਨੂੰ ਸਿੱਧਾ ਬਣਾ ਲਵਾਂਗੇ ਕੁੰਡੇ ਨੂੰ। ਆਹ ਦੇਖੋ ਜੀ, ਆਹ ਵੀ ਕੁੰਡੇ ਆਪਾਂ ਬਣਾ ਲਵਾਂਗੇ। ਆਹ ਕੁੰਡੇ ਆਪਾਂ ਤਾਰੇ ਵੀ ਸੀਗੇ। ਪੂਰੀ ਸਿਲਾਈ ਆਪਾਂ ਇਹ ਸਿੱਧੀ ਬਣਾ ਲੈਣੀ ਹੈ। ਇਹ ਆਪਣੀ ਹੈਗੀ ਜੀ ਪੰਜਵੀਂ ਸਿਲਾਈ। ਤੇ ਹੁਣ ਆਪਣੀ ਆ ਗਈ ਜੀ ਡਿਜ਼ਾਈਨ ਦੀ ਛੇਵੀਂ ਸਿਲਾਈ। ਇਹਨੂੰ ਆਪਾਂ ਉਲਟੀ ਬਣਾ ਲੈਣਾ। ਚਾਰ ਸਿਲਾਈਆਂ 'ਚ ਆਪਣਾ ਡਿਜ਼ਾਈਨ ਬਣ ਕੇ ਕੰਪਲੀਟ ਹੋ ਜਾਂਦਾ। ਦੋ ਸਿਲਾਈਆਂ ਆਪਾਂ ਇੱਕ ਸਿੱਧੀ ਤੇ ਇੱਕ ਉਲਟੀ ਕੱਢ ਲੈਣੀ ਹੈ।
ਆਪਣਾ ਇੱਕ ਡਿਜ਼ਾਈਨ ਬਣ ਕੇ ਤਿਆਰ ਹੋਇਆ ਅਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਦੂਜਾ ਡਿਜ਼ਾਈਨ ਬਣਾਉਣਾ ਉਹ ਆਪਾਂ ਕਿਵੇਂ ਬਣਾਉਣਾ। ਹੁਣ ਆਪਾਂ ਇੱਥੇ ਇੱਕ ਕੁੰਡਾ ਆਪਾਂ ਤਾਰ ਲਿਆ, ਅੱਗੇ ਆਪਾਂ ਇੱਕ ਕੁੰਡਾ ਬਣਾਵਾਂਗੇ ਜੀ ਸਿੱਧਾ। ਆਹ ਵਾਲਾ ਕੁੰਡਾ ਤਾਰਾਂਗੇ, ਇੱਕ ਕੁੰਡਾ ਸਿੱਧਾ ਬਣਾਵਾਂਗੇ, ਫਿਰ ਇੱਕ ਕੁੰਡਾ ਤਾਰਾਂਗੇ, ਅੱਗੇ ਆਪਾਂ ਪੰਜ ਕੁੰਡੇ ਸਿੱਧੇ ਬਣਾਵਾਂਗੇ। ਦੇਖੋ ਜੀ, ਹੁਣ ਆਪਣੇ ਆਹ ਵਾਲੇ ਕੁੰਡੇ ਆ ਜਿਹੜੇ ਇਹ ਡਿਜ਼ਾਈਨ ਦੇ ਵਿੱਚ ਆ ਗਏ। ਤਿੰਨ ਕੁੰਡੇ ਇਹ ਹੋ ਗਏ, ਇੱਕ ਇੱਕ ਸਾਈਡ ਤੋਂ ਲਵਾਂਗੇ, ਤਿੰਨ, ਚਾਰ ਅਤੇ ਪੰਜ। ਅਤੇ ਹੁਣ ਆਪਾਂ ਆਹ ਵਾਲਾ ਕੁੰਡਾ ਤਾਰ ਦਾਂਗੇ, ਇੱਕ ਕੁੰਡਾ ਸਿੱਧਾ ਬਣਾ ਲਵਾਂਗੇ, ਫਿਰ ਇੱਕ ਕੁੰਡਾ ਤਾਰ ਲਾਂਗੇ, ਪੰਜ ਕੁੰਡੇ ਫਿਰ ਆਪਾਂ ਸਿੱਧੇ ਬਣਾ ਲਵਾਂਗੇ। ਇੱਕ ਕੁੰਡਾ ਆਪਾਂ ਤਾਰਾਂਗੇ, ਇੱਕ ਕੁੰਡਾ ਬਣਾ ਲਵਾਂਗੇ, ਫਿਰ ਇੱਕ ਕੁੰਡਾ ਤਾਰ ਕੇ ਆ ਦੇਖੋ ਲਾਸਟ 'ਤੇ ਵੀ ਆਪਣੇ ਕੋਲ ਦੋ ਕੁੰਡੇ ਰਹਿ ਗਏ, ਇਹਨਾਂ ਨੂੰ ਆਪਾਂ ਸਿੱਧੇ ਬਣਾ ਲਾਂਗੇ। ਉਲਟੀ ਸਾਈਡ ਆਪਾਂ ਫਿਰ ਇਹਨਾਂ ਨੂੰ ਕੁੰਡਿਆਂ ਨੂੰ ਜਿਹੜੇ ਆਪਾਂ ਬਣਾਏ ਆ ਉੱਧਰੋਂ ਸਿੱਧੇ ਬਣਾਏ, ਇੱਧਰੋਂ ਵੀ ਸਿੱਧੇ ਬਣਾਵਾਂਗੇ। ਜਿਹੜਾ ਤਾਰਿਆ ਸੀ ਕੁੰਡਾ ਉਹਨੂੰ ਆਪਾਂ ਤਾਰ ਲਵਾਂਗੇ, ਇੱਕ ਕੁੰਡਾ ਸਿੱਧਾ, ਧਾਗਾ ਆਪਣੇ ਵੱਲ ਕਰਕੇ ਇੱਕ ਕੁੰਡਾ ਤਾਰ ਲਵਾਂਗੇ, ਪੰਜ ਕੁੰਡੇ ਆਪਾਂ ਸਿੱਧੇ ਬਣਾ ਲਵਾਂਗੇ। ਡਿਜ਼ਾਈਨ ਬਹੁਤ ਸੋਹਣਾ ਜੀ, ਕੋਟੀ, ਸਵੈਟਰ, ਜੈਕਟਸ ਬਣਾ ਕੇ ਦੇਖਿਓ ਤੁਸੀਂ, ਬਹੁਤ ਸੋਹਣਾ ਲੱਗਦਾ ਜੀ। ਜਿਹੜੇ ਕੁੰਡੇ ਆਪਾਂ ਤਾਰੇ ਉਹ ਆਪਾਂ ਤਾਰ ਲੈਣੇ ਆ ਅਤੇ ਜਿਹੜੇ ਆਪਾਂ ਕੁੰਡੇ ਬਣਾਏ ਆ ਉਹ ਆਪਾਂ ਉਲਟੀ ਸਾਈਡ ਤੋਂ ਸਾਰੇ ਸਿੱਧੇ ਬਣਾ ਲੈਣੇ ਆ। ਅਤੇ ਛੇ ਛੇ ਸਲਾਈਆਂ ਦਾ ਆਪਣਾ ਡਿਜ਼ਾਈਨ ਹੈ। ਇਹੀ ਆਪਾਂ ਛੇ ਛੇ ਸਲਾਈਆਂ ਅੱਗੇ ਤੋਂ ਅੱਗੇ ਰਿਪੀਟ ਕਰਦੇ ਜਾਵਾਂਗੇ ਤਾਂ ਬਹੁਤ ਸੋਹਣਾ ਡਿਜ਼ਾਈਨ ਬਣ ਕੇ ਆਉਂਦਾ ਜੀ। ਅਤੇ ਲਓ ਜੀ, ਲਾਸਟ ਵਾਲਾ ਕੁੰਡਾ ਆਪਾਂ ਇੱਕ ਸਿੱਧਾ ਬਣਾ ਲਵਾਂਗੇ ਅਤੇ ਇੱਕ ਉਲਟਾ ਬਣਾ ਲਵਾਂਗੇ। ਅਤੇ ਆਹ ਆਪਣੀ ਹੁਣ ਸਿੱਧੀ ਸਾਈਡ ਹੋਊਗੀ ਜੀ, ਅਤੇ ਆਪਾਂ ਸੇਮ ਹੀ ਇਸ ਤਰ੍ਹਾਂ ਬਣਾਉਣਾ। ਜਿਹੜੇ ਕੁੰਡੇ ਆਪਾਂ ਆਹ ਵਾਲੇ ਬਣਾਏ ਆ, ਆਹ ਇੱਕ ਬਣਾ ਲੈਣਾ, ਆਹ ਦੋ ਉਤਾਰ ਲੈਣੇ ਆ, ਪੰਜ ਬਣਾ ਲੈਣੇ। ਸੇਮ ਜਿਵੇਂ ਆਪਾਂ ਥੱਲੇ ਸਲਾਈਆਂ ਸੀ ਇਸੇ ਤਰ੍ਹਾਂ ਆਪਾਂ ਇਹ ਸਲਾਈਆਂ ਬਣਾਉਂਦੇ ਜਾਵਾਂਗੇ ਤਾਂ ਆਪਣਾ ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੁੰਦਾ ਜੀ। ਬਦਲ ਬਦਲ ਕੇ ਬਣ ਜੂਗਾ। ਪਹਿਲਾਂ ਆਪਾਂ ਇੱਥੇ ਬਣਾਇਆ, ਹੁਣ ਇੱਥੇ ਬਣ ਜੂਗਾ ਡਿਜ਼ਾਈਨ ਇਹ। ਤੇ ਆਪਾਂ ਥੋੜ੍ਹਾ ਬਣਿਆ ਦਿਖਾਉਂਦੇ ਹਾਂ ਤੁਹਾਨੂੰ ਕਿਸ ਤਰ੍ਹਾਂ ਬਣਿਆ। ਆਹ ਆਪਾਂ ਇਸੇ ਤਰ੍ਹਾਂ ਹੀ ਬਣਾਉਣੀਆਂ ਸਲਾਈਆਂ ਇਹ, ਜਿਵੇਂ ਆਪਾਂ ਪਹਿਲਾਂ ਬਣਾਈਆਂ ਸੀ। ਹੁਣ ਆਪਾਂ ਸਿੱਧੀ ਸਿਲਾਈ ਬਣਾਵਾਂਗੇ, ਫਿਰ ਉੱਧਰੋਂ ਉਲਟੇ ਸਾਈਡ ਤੋਂ ਸਿੱਧੀ ਬਣਾਵਾਂਗੇ ਜੀ। ਤੇ ਆਹ ਦੇਖੋ ਜੀ, ਇਸ ਤਰ੍ਹਾਂ ਬਣਦਾ ਇਹ ਡਿਜ਼ਾਈਨ। ਦੇਖੋ ਜੀ, ਆਪਾਂ ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾ ਕੇ ਤਿਆਰ ਕਰ ਸਕਦੇ ਹਾਂ, ਬਹੁਤ ਸੋਹਣਾ ਲੱਗਦਾ ਡਿਜ਼ਾਈਨ।
ਤੇ ਜ਼ਰੂਰ ਟਰਾਈ ਕਰਿਓ ਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤੇ ਜਿਨ੍ਹਾਂ ਭੈਣ ਭਰਾਵਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਨਵੇਂ ਦੇਖਣ ਵਾਲੇ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਕਰ ਲੈਣ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ ਜੀ। ਦੇਖੋ, ਡਿਜ਼ਾਈਨ ਬਹੁਤ ਸੋਹਣਾ ਜੀ। ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।